ਪੰਦਰਾਂ ਸੌ ਦਾ, ਪੰਦਰਾਂ ਸੌ ਦਾ, ਪੰਦਰਾਂ ਸੌ ਦਾ, ਜਿਹੜਾ ਮਰਜ਼ੀ ਡਿਜ਼ਾਈਨ। ਦੋ ਹਜ਼ਾਰ ਦਾ ਆ ਵੀ, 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 ਦੋ ਹਜ਼ਾਰ ਦਾ। ਸਾਰੇ ਦਰਵਾਜ਼ੇ ਦੋ ਦੋ ਹਜ਼ਾਰ ਰੁਪਏ ਦੇ ਨੇ। ਸਰਮੈਕੇ ਵਾਲਾ ਦਰਵਾਜ਼ਾ, ਬਾਰਿਸ਼ ਪੈਂਦੀ ਹੈ, ਬਾਰਿਸ਼ ਨਾਲ ਕੋਈ ਦਿੱਕਤ ਵਾਲੀ ਗੱਲ ਨਹੀਂ। ਪੰਜਾਬ ਦਾ, ਪੂਰੇ ਹਰਿਆਣੇ ਦਾ ਖੁੱਲਾ ਚੈਲੰਜ ਹੈ ਸਾਡਾ, ਕੁਆਲਿਟੀ ਦਾ ਵੀ, ਰੇਟਾਂ ਦਾ ਵੀ। ਸਾਗਵਾਨ ਡੋਰ ਹੈ, ਸੱਤ ਸੌ ਰੁਪਏ ਫੁੱਟ ਹੈ ਤੇ ਜਿਹੋ ਜਿਹਾ ਮਰਜ਼ੀ ਤੁਸੀਂ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ। ਪਿਓਰ ਸਾਗਵਾਨ ਹੈ, ਉਹਦਾ ਰੇਸ਼ਾ ਜਿਹੜਾ ਹੋਊਗਾ ਘੁਲਮਾ ਰੇਸ਼ਾ ਹੋਊਗਾ, ਰੇਸ਼ੇ ਚੋਂ ਰੇਸ਼ੇ ਘੁੰਮਦਾ ਜਾਊਗਾ। ਸਾਰਾ ਕੰਮ ਮਸ਼ੀਨਾਂ ਦੇ ਨਾਲ ਹੁੰਦਾ ਹੈ। ਇਹ ਇੱਕ ਮਿੰਟ ਦੇ ਵਿੱਚ ਇਹ ਸਰਮਾਇਕਾ ਲੈਮੀਨੇਟ ਕਰਤਾ, ਸਾਰਾ ਸਾਰਾ ਦਿਨ ਲੱਗ ਜਾਂਦਾ ਲੈਮੀਨੇਟ ਕਰਨ ਨੂੰ, ਡਿਜ਼ਾਈਨ ਪਾਉਣ ਨੂੰ।
ਜੀ।
ਇਹ ਸਾਡਾ ਇੱਕ ਮਿੰਟ ਦੇ ਵਿੱਚ ਸਾਰਾ ਪ੍ਰੋਸੈਸ ਹੈ ਜੀ, ਇੱਕ ਮਿੰਟ ਦਾ। ਸਾਰੇ ਸਰਮੈਕੇ ਵਾਲੇ ਦਰਵਾਜ਼ੇ ਨੇ, ਤੁਹਾਨੂੰ ਉਹੀ ਦੋ ਹਜ਼ਾਰ ਰੁਪਏ ਦਾ ਪੈਂਦਾ ਹੈ। ਪੰਜਾਬ, ਹਰਿਆਣਾ, ਹਿਮਾਚਲ ਸਾਰੇ ਕਿਤੇ ਸਾਡੀ ਡਿਲੀਵਰੀ ਹੈ।
ਜੀ।
ਡਿਸ਼ ਰੈਕ, ਆ ਚੀਜ਼ਾਂ ਤੁਸੀਂ ਜੋ ਮਰਜ਼ੀ ਬਣਵਾ ਸਕਦੇ ਹੋ। ਇਹ ਜਿਵੇਂ ਕਿਸੇ ਦੀ ਹਾਈਟ ਛੋਟੀ ਹੁੰਦੀ ਹੈਗੀ ਹੈ, ਠੀਕ ਹੈ ਜੀ, ਹੈਂ, ਉਹਨੂੰ ਇਸ ਚੀਜ਼ ਦੀ ਦਿੱਕਤ ਨਾ ਆਵੇ।
ਅਰੇ ਵਾਹ।
ਬਾਸਕਟਸ ਹੋ ਗਈ, ਕਟਲਰੀ ਟਰੇ ਹੋ ਗਈ।
ਹਾਂਜੀ।
ਤੁਹਾਡਾ ਕੋਈ ਵੀ ਡਿਜ਼ਾਈਨ ਤੁਹਾਡਾ ਹੈਗਾ ਹੈ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਹੋਵੇ, ਸਾਡੇ ਲਵੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹੋਊਗੀ। ਐਵੇਂ ਨਹੀਂ ਹੈਗਾ ਵੀ ਤੁਹਾਨੂੰ ਇੱਕ ਚੀਜ਼ ਕਿਸੇ ਹੋਰ ਪਾਸੋਂ ਜਗ੍ਹਾ ਲੈਣੀ ਪਵੇ। ਇਹਦੇ ਵਿੱਚ ਲੱਕੜ ਦੀ ਕੁਆਲਿਟੀ ਜਿਹੋ ਜਿਹੀ ਮਰਜ਼ੀ ਲੈ ਲਓ, ਸਾਗਵਾਨ ਲੈ ਲਓ, ਮਰਿੰਡੀ ਲੈ ਲਓ, ਕੈਲ ਲੈ ਲਓ।